ਸਿੱਖ ਧਰਮ ਦਾ ਇੱਕਦਮ ਵਧਣ ਫੁੱਲਣ ਦਾ ਅਸਲੀ ਕਾਰਨ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਅਤੇ ਸੋਚ ਸੀ। ਗੁਰੂ ਨਾਨਕ ਦੇਵ ਜੀ ਨੇ ਆਪਣੀ ਸਿੱਖਿਆ ਵਿੱਚ ਕਿਸੇ ਵੀ ਧਰਮ, ਸਥਾਨ, ਵਿਅਕਤੀ ਨੂੰ ਨਹੀਂ ਸੀ ਨਿੰਦਿਆ। ਗੁਰੂ ਨਾਨਕ ਦੇਵ ਜੀ ਨੇ ਸਮਾਜ ਵਿੱਚ ਫੈਲੀਆਂ ਕੁਰੀਤੀਆਂ ਨੂੰ ਉਜਾਗਰ ਕੀਤਾ, ਉਹਨਾਂ ਧਾਰਮਿਕ ਪਖੰਡਾਂ ਨੂੰ ਜਿਨ੍ਹਾਂ ਦੇ ਨਾਲ ਆਮ ਲੋਕਾਂ ਦੀ ਧਰਮ ਦੇ ਨਾਂ ਉੱਤੇ ਲੁੱਟ ਹੋ ਰਹੀ ਸੀ, ਉਹਨਾਂ ਨੂੰ ਉਜਾਗਰ ਕੀਤਾ। ਅੱਜ ਉਸ ਦੇ ਉਲਟ ਅਸੀਂ ਸਾਡੇ ਸਿੱਖ ਸਮਾਜ ਦੇ ਜਿੰਨੇ ਵੀ ਲੀਡਰ ਹਨ ਜਾਂ ਢਾਡੀ ਜਥੇ ਹਨ ਜਾਂ ਸਾਡੀ ਆਮ ਸੋਚ ਦੂਜੇ ਧਰਮਾਂ ਪ੍ਰਤੀ, ਵਿਅਕਤੀਆਂ ਪ੍ਰਤੀ ਬਦਲ ਚੁੱਕੀ ਹੈ। ਇਸੇ ਲਈ ਸਾਡੇ ਸਿੱਖ ਧਰਮ ਦਾ ਵਾਧਾ ਉਸ ਤਰੀਕੇ ਨਾਲ ਨਹੀਂ ਹੋ ਰਿਹਾ ਹੈ ਅਤੇ ਇਸ ਲਈ ਜਿਹੜੀਆਂ ਦੂਜੇ ਸਮਾਜਾਂ ਦੇ ਵਿੱਚ ਕੁਰੀਤੀਆਂ ਹਨ, ਉਹ ਵੀ ਲੁਕੀਆਂ ਰਹਿ ਜਾਂਦੀਆਂ ਹਨ। ਮੁੱਖ ਟਾਰਗੇਟ ਵਿਅਕਤੀ ਜਾਂ ਸਥਾਨ ਜਾਂ ਧਰਮ ਆ ਜਾਂਦੇ ਹਨ। ਇਸ ਲਈ ਅਗਰ ਸਿੱਖ ਧਰਮ ਦਾ ਵਿਸਥਾਰ ਚਾਹੁੰਦੇ ਹਾਂ ਤਾਂ ਸਾਨੂੰ ਗੁਰੂ ਨਾਨਕ ਦੇਵ ਜੀ ਦੀ ਅਸਲੀ ਸਿੱਖਿਆ ਉੱਤੇ ਚੱਲਣਾ ਪਵੇਗਾ।